यही हमारा लक्ष्य है, यही हमारा उद्देश्य है, यही हमारा धर्म है, यही हमारा कर्म है। आज के इस समारोह के मुख्य मेहमान विक्रमजीत पासी हैं। मैं ज़्यादा कुछ नहीं बोलूँगा, ज़्यादा इनसे सुनेंगे क्योंकि इनको बहुत, ये राइटर भी हैं, स्पोक्समैन भी हैं आम आदमी पार्टी के और ये बड़ा अच्छा वक्ता भी हैं।
ਜਿਹੜੇ ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮਾਂ 'ਚ ਸਭ ਤੋਂ ਅੱਗੇ, ਉਹਨਾਂ ਦੇ ਨਾਲ ਪੂਰੀ ਟੀਮ, ਇੰਦਰ ਸਾਹਿਬ, ਭਾਈ ਸਾਹਿਬ ਬੈਠੇ ਹੈ, ਦਿਨੇਸ਼ ਮਹਿਤਾ ਜੀ, ਬਿੱਟੂ ਜੀ, ਡਾਕਟਰ ਵਾਲੀਆ ਜੀ, ਗੋਬਿੰਦ ਸਿੰਘ ਜੀ, ਜਿਹਦਾ ਅਹ, ਨਾਮ ਮੈਂ ਨਹੀਂ, ਮਾਫੀ ਚਾਹੂੰਗਾ। ਔਰ ਸਭ ਤੋਂ ਸਤਿਕਾਰਯੋਗ ਸਾਡੇ ਟੀਚਰ ਸਾਹਿਬਾਨ ਤੇ ਪਿਆਰੇ ਪਿਆਰੇ ਬੱਚੇ। ਤੁਸੀਂ ਤਾਂ ਦੇਖੋ ਫੁੱਲਾਂ ਦਾ ਗੁਲਦਸਤਾ ਹੈ ਸਾਰੇ ਬੱਚੇ, ਛੋਟੇ ਛੋਟੇ ਦੇਖੋ ਪਿਆਰੇ ਪਿਆਰੇ ਬੱਚੇ ਆ। ਤੁਹਾਡੇ ਨਾਲ ਕੋਈ ਆਪਾਂ ਲੈਕਚਰ, ਕਿਉਂਕਿ ਜਿਹੜੀ ਤੁਹਾਡੀ ਉਮਰ ਹੈ ਨਾ, ਇਹ ਹੱਸਣ ਖੇਡਣ ਦੀ ਹੈ, ਹਨਾ? ਲੈਕਚਰ ਲੁਕਚਰ ਨਹੀਂ, ਆਪਾਂ ਤਾਂ ਇੱਕ ਦੋ ਚਾਰ ਗੱਲਾਂ ਹੀ ਕਰਾਂਗੇ ਬੱਚੇ।
थोड़ा टीचर जो स्टाफ है उनको एक बात बता रहा हूँ कि बच्चे ना बच्चे एक प्लेन पेपर है, बिल्कुल प्लेन पेपर है। आज की डेट में जो हम इनके ऊपर लिख देंगे ना, वो छप जाएगा।
ਸਮਝਦੇ ਹੋ ਨਾ ਮੇਰੀ ਗੱਲ? ਜਦੋਂ ਆਪਾਂ ਕੋਈ ਕੱਪੜਾ ਪਾਉਂਦੇ ਆ, ਉਹ ਗੰਦਾ ਹੋ ਜਾਂਦਾ, ਉਹਨੂੰ ਉਸ ਤੋਂ ਬਾਅਦ ਵਾਸ਼ ਕਰਨਾ ਹੈ, ਠੀਕ ਹੈ? ਤਾਂ ਉਸੇ ਤਰ੍ਹਾਂ ਆਪਾਂ ਨਾਸ਼ਤਾ ਕਰਦੇ ਹਾਂ, ਫਿਰ ਆਪਾਂ ਉਹ ਖਾਣਾ ਆਪਣੇ ਦੰਦਾਂ ਵਿੱਚ ਲੱਗਾ ਰਹਿ ਜਾਂਦਾ ਹੈ, ਹਨਾ? ਤਾਂ ਬੈਟਰ ਹੈ ਕਿ ਆਪਾਂ ਸਕੂਲ ਆਉਣ ਤੋਂ ਪਹਿਲਾਂ ਇੱਕ ਵਾਰ ਬ੍ਰਸ਼ ਕਰਕੇ ਆਈਏ, ਚਾਹੇ ਚੰਗੀ ਤਰ੍ਹਾਂ ਕੁਰ- ਜੇ ਸਵੇਰੇ ਬ੍ਰਸ਼ ਕਰਦੇ ਹੋ ਤਾਂ ਖਾਣਾ ਖਾਣ ਤੋਂ ਬਾਅਦ ਚੰਗੀ ਤਰ੍ਹਾਂ ਕੁਰਲੀ ਕਰ ਲਓ, ਲੇਕਿਨ ਸਕੂਲ ਆਉਣ ਤੋਂ ਪਹਿਲਾਂ ਉਸ ਖਾਣੇ ਨੂੰ ਸਾਫ਼ ਕਰਕੇ ਆਓ ਔਰ ਦੂਸਰੀ ਵਾਰੀ ਬ੍ਰਸ਼ ਕਰਨਾ ਰਾਤ ਨੂੰ ਸੌਣ ਤੋਂ ਪਹਿਲਾਂ, ਠੀਕ ਹੈ?
ਜਿਹੜੇ ਨਵੇਂ ਅਹੁਦੇਦਾਰ ਸਾਹਿਬ ਆਏ ਨੇ, ਦੱਸਣਾ ਚਾਹੁੰਦੇ ਹਾਂ ਵੀ ਹਰ ਸਾਲ ਘੱਟੋ ਘੱਟ ਤਿੰਨ ਚਾਰ ਵਾਰੀ ਹਿਤੈਸ਼ੀ ਜੀ ਸਾਡੀ ਸੰਸਥਾ ਵਾਸਤੇ, ਸਾਡੇ ਬੱਚਿਆਂ ਵਾਸਤੇ ਕੁਝ ਨਾ ਕੁਝ ਕਰਦੇ ਹੀ ਰਹਿੰਦੇ ਹਨ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਆਸ ਰੱਖਦੇ ਹਾਂ ਕਿ ਸਾਡੀ ਸੰਸਥਾ ਨਾਲ ਇਸੇ ਤਰ੍ਹਾਂ ਹੀ ਜੁੜੇ ਰਹਿਣਗੇ।
हाँ हाँ, बोलो बोलो।
ਪਾਸੀ ਜੀ, ਅੱਜ ਤੁਸੀਂ ਲੋਕ ਸੰਸਥਾ ਦੇ ਚੈੱਕਅਪ ਕੈਂਪ 'ਚ ਆਏ ਹੋ, ਕੀ ਕਹਿਣਾ ਚਾਹੋਗੇ?
ਇੱਥੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਲੋਕ ਹਿੱਤ ਸੰਸਥਾ ਵੱਲੋਂ ਜੋ ਬੱਚਿਆਂ ਦਾ ਡੈਂਟਲ ਚੈੱਕਅਪ ਕੈਂਪ ਲਗਾਇਆ ਗਿਆ, ਕੈਂਪ ਦੇ ਨਾਲ ਨਾਲ ਬੱਚਿਆਂ ਨੂੰ ਜੋ ਹੈ ਟੂਥਬ੍ਰਸ਼, ਪੇਸਟ, ਹਰ ਜੋ ਜ਼ਰੂਰੀ ਚੀਜ਼ ਹੈ ਉਹ ਮੁਹੱਈਆ ਕਰਾਈ ਗਈ। ਔਰ ਲੋਕ ਹਿੱਤ ਸੰਸਥਾ ਹਰ ਸਾਲ, ਮੈਂ ਤਾਂ ਕਹੂੰਗਾ ਦੋ ਤਿੰਨ ਵਾਰੀ ਇੱਦਾਂ ਸਕੂਲਾਂ ਦੇ ਵਿੱਚ ਬਹੁਤ ਸ਼ਾਨਦਾਰ ਇਵੈਂਟ ਕਰਦੀ ਹੈ, ਜਿਹਦੇ ਹਿਤੈਸ਼ੀ ਜੀ ਸਾਡੇ ਬਹੁਤ ਹੀ ਮਾਨਯੋਗ, ਇਹਨਾਂ ਦੇ ਨਾਲ ਪ੍ਰਧਾਨ ਜਿੰਦਲ ਸਾਹਿਬ, ਬਿੱਟੂ ਜੀ, ਸਾਰੀ ਟੀਮ, ਦਿਨੇਸ਼ ਮਹਿਤਾ ਜੀ, ਤੇ ਮਨ ਖੁਸ਼ ਹੁੰਦਾ ਬੱਚਿਆਂ ਤੋਂ ਜਦੋਂ ਸਿੱਖਿਆ ਦੀ ਸ਼ੁਰੂਆਤ ਹੁੰਦੀ ਹੈ, ਬੱਚਿਆਂ ਤੋਂ ਜਦੋਂ ਸਮਾਜਿਕ ਸਿੱਖਿਆ ਦੀ ਸ਼ੁਰੂਆਤ ਹੁੰਦੀ ਹੈ, ਬੱਚਿਆਂ ਤੋਂ ਜਦੋਂ ਸਿਹਤ ਸਿੱਖਿਆ ਦੀ ਸ਼ੁਰੂਆਤ ਹੁੰਦੀ ਹੈ, ਤੇ ਉਹ ਆਉਣ ਵਾਲੇ ਸਮੇਂ 'ਚ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਬਹੁਤ ਵਧੀਆ ਇੱਕ ਸੰਦੇਸ਼ ਹੁੰਦਾ। ਅੱਜ ਵੀ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਇੱਥੇ ਕੈਂਪ ਚੱਲ ਰਿਹਾ ਔਰ ਬੜੱਪਨ ਹੈ ਲੋਕ ਹਿੱਤ ਸੰਸਥਾ ਦਾ, ਜਿਹੜਾ ਮੇਰੇ ਜੈਸੇ ਨਾਚੀਜ਼ ਨੂੰ ਵੀ ਇਹ ਵਿੱਚ ਸ਼ਾਮਲ ਕਰ ਲੈਂਦੇ ਆ। ਤੇ ਬੱਚਿਆਂ ਨੂੰ ਜਦੋਂ ਸਿੱਖਿਆ ਦਿੱਤੀ ਜਾਂਦੀ ਹੈ, ਬੱਚਿਆਂ ਦੇ ਚਿਹਰੇ ਦੇਖੇ ਜਾਂਦੇ ਆ, ਉਹਨਾਂ ਨੂੰ ਬੜਾ ਅੱਛਾ ਲੱਗਦਾ ਹੈ। ਉਹ ਵੀ ਅੱਜ ਪ੍ਰਣ ਕਰਕੇ ਜਾ ਰਹੇ ਆ ਸਾਰੇ ਬੱਚੇ ਕਿ ਅਸੀਂ ਆਪਣੇ ਦੰਦਾਂ ਦਾ ਪੂਰਾ ਖਿਆਲ ਰੱਖਾਂਗੇ, ਆਪਣੇ ਆਲੇ ਦੁਆਲੇ ਸਾਫ਼ ਸਫਾਈ ਦਾ ਪੂਰਾ ਖਿਆਲ ਰੱਖਾਂਗੇ, ਇੱਕ ਅੱਛੇ ਨਾਗਰਿਕ ਬਣਨ ਦਾ ਇਹਨਾਂ ਨੇ ਬੱਚਿਆਂ ਨੇ ਅੱਜ ਪ੍ਰਣ ਕੀਤਾ। ਬਹੁਤ ਹੀ ਵਧੀਆ ਉਪਰਾਲਾ ਹੈ ਔਰ ਲੋਕ ਹਿੱਤ ਸੰਸਥਾ ਇਹਦੇ ਲਈ ਵਧਾਈ ਦੀ ਪਾਤਰ ਹੈ। ਔਰ ਕਹਿੰਦੇ ਵੀ ਹੈ ਨਾ ਜੀ ਕਿ ਸਮਾਜ ਦੇ ਪ੍ਰਤੀ, ਦੇਸ਼ ਦੇ ਪ੍ਰਤੀ ਹਰ ਨਾਗਰਿਕ ਦਾ ਫਰਜ਼ ਹੈ, ਔਰ ਲੋਕ ਹਿੱਤ ਸੰਸਥਾ ਉਸ ਫਰਜ਼ ਨੂੰ ਬੜੇ ਵਧੀਆ ਤਰੀਕੇ ਨਾਲ ਨਿਭਾ ਰਹੀ ਹੈ।